ਇੱਕ ਮੈਚ ਨਹੀਂ, ਇਹ ਤਾਂ ਇੱਕ ਜੰਗ ਹੀ ਆ ਹੁਣ, ਕਿਉਂਕਿ ਮਹਿਣੇ ਪਿੰਡ ਦੀ ਟੀਮ ਵੀ ਮੰਨੀ ਪਰਮੰਨੀ ਆ ਤੇ ਇਧਰ ਰੌਂਤੇ ਬਾਈ ਨੇ ਕਹਿੰਦੇ ਟੀਮ ਸਪਾਂਸਰ ਕੀਤੀ ਆ। ਮੁੱਲਾਂਪੁਰ ਗਰੀਬ ਰਾਜ ਦੇ ਕਬੱਡੀ ਕੱਪ ਦੇ ਉੱਤੇ ਫਾਈਨਲ ਮੁਕਾਬਲਾ ਸ਼ੁਰੂ, ਆਪਾਂ ਚੰਦ ਮਿੰਟਾਂ ਵਿੱਚ ਆਵਾਂਗੇ।
ਬਹੁਤ ਤਕੜਾ ਫਾਈਨਲ ਮੈਚ ਸ਼ੁਰੂ ਹੋਣ ਜਾ ਰਿਹਾ। ਸਾਡੇ ਬਹੁਤ ਹੀ ਸਤਿਕਾਰਯੋਗ ਦਾਸ ਐਸੋਸੀਏਟ ਦੇ ਜਿੱਥੇ ਸਾਡੇ ਵੀਰ ਰਵੀ ਭਲਵਾਨ ਜੀ, ਉਹਨਾਂ ਦੀ ਸਾਰੀ ਟੀਮ, ਜਿੱਥੇ ਦੋਨੋਂ ਟੀਮਾਂ ਦੇ ਨਾਲ ਜਾਣ ਪਛਾਣ ਹੋ ਰਹੀ ਹੈ ਫਾਈਨਲ ਮੈਚ ਤੋਂ ਪਹਿਲਾਂ।
ਬਹੁਤ ਹੀ ਸਤਿਕਾਰਯੋਗ ਬਾਈ ਗੋਲੂ ਭਲਵਾਨ ਜੀ, ਉਹ ਪਲੀਜ਼ ਕਬੱਡੀ ਵਾਲੇ ਗਰਾਊਂਡ ਵਿੱਚ ਆਉਣ। ਗੋਲੂ ਭਲਵਾਨ ਜੀ ਗਰਾਊਂਡ ਵਿੱਚ ਆਉਣਗੇ ਕਬੱਡੀ ਵਾਲੇ, ਕਿਉਂਕਿ ਰਵੀ ਭਲਵਾਨ ਜੀ ਯਾਦ ਕਰਦੇ ਆ। ਇਧਰ ਜਾਣ ਪਹਿਚਾਣ ਤੋਂ ਬਾਅਦ ਇੱਕ ਤਸਵੀਰ ਹੋ ਰਹੀ ਆ ਕਿ ਮੇਰੇ ਵੀਰ ਮੁਸ਼ੱਬਰਾ ਓਏ, ਇੱਕ ਤਸਵੀਰ ਬਣਾ ਦੇ, ਵਿੱਚ ਖੇਡਦੇ ਹੋਣ ਖਿਡਾਰੀ ਕਿ ਕਬੱਡੀ ਪਾਵੇ ਕਾਰੀ
ਲੱਗੀ। ਬੱਲੂ ਇੱਥੇ ਖੜ੍ਹ ਜੀ, ਬੈਸਟ ਵਧਾਉਂਦੇ ਆ। ਹਾਂ, ਬੈਸਟ ਪ੍ਰਾਈਜ਼ ਲਿਆਓ ਜੀ, ਬੈਸਟ 11-11 ਹਜ਼ਾਰ ਸ਼ਾਇਦ ਹੈ ਨਾ। ਬੈਸਟ ਨੂੰ ਕੀ ਹੈ ਕਾਲਿਆ ਜੰਟੇ? ਇੱਕ ਤਾਂ 5-5 ਕਿਲੋ ਘੀ ਆ ਮੇਰੇ ਖਿਆਲ ਤੋਂ। ਰੌਂਤੇ ਨੂੰ ਤੇ ਨਾਲ ਕਾਲੇ ਬਜੇੜੀ ਨੂੰ ਵੱਡੀ ਮੁਬਾਰਕਬਾਦ ਹੈ। ਜਿੱਥੇ ਧੰਨ ਧੰਨ ਬਾਬਾ ਅਮਰ ਸ਼ਹੀਦ ਜਥੇਦਾਰ ਹਨੂਮਾਨ ਸਿੰਘ ਜੀ ਬਜੇੜੀ ਤੇ ਨਾਲ ਰੌਂਤਾ, ਇਹ ਟੀਮ ਜਿਹੜੀ ਫਸਟ ਰਹੀ ਹੈ ਅੱਜ ਦੇ ਇਸ ਕਬੱਡੀ ਕੱਪ ਦੀ। ਫਸਟ ਟੀਮ ਰੌਂਤਾ ਪਲੱਸ ਬਜਹੇੜੀ, ਕਾਲੇ ਨੇ ਟੀਮ ਬਣਾਈ ਹੈ। ਲੈ ਵੀ ਕਾਲਿਆ, ਮੁਬਾਰਕਾਂ ਨੇ। ਜਿੱਥੇ ਇਧਰ ਮੀਟਰ ਵਿਸ਼ੇਸ਼ ਤੌਰ ਤੇ ਟੀਮ ਲੈ ਕੇ ਆਉਂਦਾ, ਇਹਨਾਂ ਬੱਚਿਆਂ ਨੂੰ ਮਿਹਨਤ ਕਰਵਾਉਂਦਾ ਸਾਡਾ ਭਰਾ। ਔਰ ਵੱਡੀ ਮੁਬਾਰਕਬਾਦ ਹੈ ਇਹਨਾਂ ਖਿਡਾਰਨਾਂ ਨੂੰ, ਬਹੁਤ ਬਹੁਤ ਧੰਨਵਾਦ। ਯਾਦਗਾਰੀ ਪਲ ਕੈਮਰੇ ਦੀ ਅੱਖ ਦੇ ਵਿੱਚ ਕੈਦ ਕੀਤੇ ਜਾ ਰਹੇ ਹੈ। ਮਹਿਣੇ ਦੀ ਟੀਮ ਜਿਹੜੀ ਸੈਕਿੰਡ ਰਹੀ ਹੈ, ਵੱਡੀ ਮੁਬਾਰਕਬਾਦ ਹੈ ਕੋਚ। ਠੀਕ ਹੈ ਜੀ, ਲੋਟ ਹੈ ਕੰਮ ਹੁਣ?
ਬਾਈ ਜੀ, ਠੀਕ ਹੈ, ਠੀਕ ਹੈ।
ਸਾਰਿਆਂ ਦਾ ਧੰਨਵਾਦ ਹੈ, ਵੱਡੀ ਮੁਬਾਰਕਬਾਦ ਹੈ। ਬੋਲੇ ਸੋ ਨਿਹਾਲ, ਸਤਿ ਸ਼੍ਰੀ ਅਕਾਲ। ਸੈਕਿੰਡ ਪੋਜੀਸ਼ਨ ਮਹਿਣੇ ਪਿੰਡ ਦੀ ਟੀਮ ਨੇ ਜਿਹੜੀ। ਭਾਗਾ ਵੀਰ ਜੀ, ਭਾਗਾ ਪੰਜ ਜੀ ਆਇਓ ਜੀ, ਮਹਿਣੇ ਦੀ ਟੀਮ ਸੈਕਿੰਡ। ਮਹਿਣੇ ਦੀ ਟੀਮ ਨੇ ਖਿਡਾਰਨਾ ਮਨੀ ਆਜੋ। ਬੇਅੰਤ ਆਓ ਪੁੱਤ, ਹੈਪੀ ਕੱਦ ਵੀ ਤੁਹਾਡਾ ਸੋਹਣਾ ਹੈ, ਬਹਿ ਜਾਓ, ਨਹੀਂ ਤਾਂ ਸਾਡੇ ਵਰਗੇ ਪਿੱਛੇ ਬਜ਼ੁਰਗ ਵੀ ਨਹੀਂ ਦਿਖਣੇ। ਧਰਮਿੰਦਰ ਭਲਵਾਨ ਜੀ ਆਜੋ। ਬਹੁਤ ਵਧੀਆ ਜਿਹੜਾ ਚਰਨਜੀਤ ਸਿੰਘ ਜੀ, ਸਾਡੇ ਚੰਨੀ ਜੀ ਤੇ ਨਾਲ ਸਾਡੇ ਸਤਨਾਮ ਜੀ ਸਿਸਵਾਂ ਤੋਂ ਤੇ ਨਾਲ ਸਾਡਾ ਵੀਰ ਮਨੀ ਸੁਮਨ, ਸਾਡਾ ਭਰਾ। ਟੀਮਾਂ ਥਰਡ ਪੋਜੀਸ਼ਨ।
ਥਰਡ ਪੋਜੀਸ਼ਨ ਜਿਹੜੀ ਹਾਸਲ ਕੀਤੀ ਹੈ ਟੀਮ ਨੇ। ਸਾਡੇ ਮੁੱਲਾਂਪੁਰ ਤੋਂ ਜਿੰਨੇ ਵੀ ਸਾਰੇ ਆ ਜਾਣ ਵੀਰ, ਸਾਰੇ ਬਜ਼ੁਰਗ, ਇਹ ਤੁਹਾਡੇ ਲਈ ਬਾਈ ਹੋਣੀਂ ਕਹਿੰਦੇ ਆਪਾਂ ਮੇਲਾ ਕਰਵਾਇਆ ਹੈ। ਸਾਰੇ ਭਰਾਵਾਂ ਭਰਾ ਖੜੇ ਨੇ ਇੱਥੇ, ਇਸ ਫੋਟੋ ਦੇ ਵਿੱਚ ਆ ਜਾਣਗੇ ਵੀਰ ਸਾਹਿਬ ਦਾ ਮੁੱਲਾਂਪੁਰ ਥਾਣੇ ਤੋਂ, ਅਸੀਂ ਉਹਨਾਂ ਦੇ ਵੀ ਹਾਜ਼ਰੀ ਲਵਾਉਂਦੇ ਆ। ਬਹੁਤ ਬਹੁਤ ਧੰਨਵਾਦ ਕਰਦੇ ਆ, ਸਾਰੇ ਭਰਾਵਾਂ ਦਾ ਧੰਨਵਾਦ ਹੈ ਜਿੰਨੇ ਵੀ ਸਤਿਕਾਰਯੋਗ ਵੀਰ ਅੱਜ ਦੇ ਇਸ ਕਬੱਡੀ ਕੱਪ ਦੇ ਨਾਲ ਜੁੜਦੇ ਜਾ ਰਹੇ ਹੈ। ਸਾਰੇ ਪਲੇਅਰਾਂ ਨੂੰ ਵੱਡੀ ਮੁਬਾਰਕਬਾਦ ਹੈ, ਜਿੰਨੀਆਂ ਖਿਡਾਰਨਾਂ ਖੇਡਣ ਲਈ ਪੁੱਜੀਆਂ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਬੋਲੇ ਸੋ ਨਿਹਾਲ, ਸਤਿ ਸ਼੍ਰੀ ਅਕਾਲ। ਸਾਰਿਆਂ ਦਾ ਧੰਨਵਾਦ ਹੈ। ਟੀਮ ਦੀ ਸਹਿਮਤੀ ਦੇ ਨਾਲ ਦੋਨੋਂ ਟੀਮਾਂ ਦੇ ਵਿੱਚ ਡਿਵਾਈਡ ਹੋਣਾ ਉਹ ਬੈਸਟ ਸਟਾਪਰ ਦਾ। ਇਹ ਮੇਰੀ ਬੇਨਤੀ ਹੈ ਵੀ ਬੇਅੰਤ ਭੇਜ ਦਈਏ ਆਪਾਂ ਸਟਾਪਰ ਨੂੰ ਤੇ ਨਾਲ ਵੀਰਪਾਲ ਆ ਜਾਵੇਗੀ ਬੈਸਟ ਸਟਾਪਰ ਦਾ, ਬੈਸਟ ਰੇਡਰ। ਇਹ ਤਿੰਨੋਂ ਜਿਹੜੀਆਂ ਖਿਡਾਰਨਾਂ ਟੀਮ ਦੀ ਸਹਿਮਤੀ ਦੇ ਨਾਲ, ਪੱਲੂ ਨੇ 11 ਕਬੱਡੀਆਂ ਪਾਈਆਂ ਤੇ 11 ਪੁਆਇੰਟ ਲਏ ਆ। ਹੈਪੀ ਨੇ ਵੀ ਮੇਰੇ ਖਿਆਲ ਤੋਂ ਵੀ 10 ਕਬੱਡੀਆਂ ਪਾ ਦਿੱਤੀਆਂ ਨੇ ਔਰ ਪਰਮਿੰਦਰ ਨੂੰ ਵੀ ਜਿਹੜਾ ਬੈਸਟ ਜਿੱਤੇ ਪੱਲੂ ਤੇ ਨਾਲ ਹੈਪੀ, ਇਹ ਦੋਨੋਂ ਜਿਹੜੀਆਂ ਬੈਸਟ ਰੇਡਰ ਨੇ ਟੀਮ ਦੀ ਸਹਿਮਤੀ ਦੇ ਨਾਲ, ਤੇ ਪਰਮਿੰਦਰ, ਇਹ ਤਿੰਨੋਂ ਜਿਹੜੀਆਂ ਬੈਸਟ ਰੇਡਰ ਨੇ। ਆਓ ਜੀ ਪਰਮਿੰਦਰ, ਤੂੰ ਵੀ ਆ ਜਾ ਨਾਲ ਫਿਰ ਪੁੱਤਰ। ਹਾਂ, ਧਰਮਿੰਦਰ ਬਾਈ ਹੋ ਜਾਓ ਨਾਲ ਸਾਰੇ। ਆਜੋ ਜੀ ਭਲਵਾਨ ਜੀ, ਬੈਸਟ ਵਾਲਾ ਘੇ ਆਪਾਂ ਦੇ ਦਈਏ ਇਹਨਾਂ ਨੂੰ। ਹਾਂ, ਪਰ ਪੇਸ਼ ਨਹੀਂ ਚੱਲੀ ਅੱਜ। ਕੋਈ ਗੱਲ ਨਹੀਂ, ਪਰ ਮਾਲਕ ਦੇ ਹੱਥ ਵਡਿਆਈਆਂ ਨੇ। ਪੋਜੀਸ਼ਨ ਜਿਹੜੀ ਫਸਟ ਹੈ, ਇਹ ਤੋਂ ਵੱਡੀ ਕੋਈ ਗੱਲ ਨਹੀਂ। ਔਰ ਪਾਣੀ ਵਾਲੇ ਸੇਵਾਦਾਰ ਦਾ ਧੰਨਵਾਦ ਹੈ ਸਾਡੇ, ਘੇ ਦਿੱਤਾ ਜਾਣਾ ਬੈਸਟਾਂ ਨੂੰ ਸ਼ਾਇਦ। ਹਾਂ, ਠੀਕ ਹੈ ਜੀ, ਘੇ ਹੈ ਜੀ 5-5 ਕਿਲੋ ਬੈਸਟਾਂ ਨੂੰ, ਜਿੱਦਾਂ ਪ੍ਰਬੰਧਕ ਵੀਰ ਕਹਿੰਦੇ ਆ ਕਈ ਵਾਰੀ ਭੁਲੇਖਾ, 5-5 ਕਿਲੋ ਘਿਓ ਦਿੱਤਾ ਜਾਣਾ ਹੈ ਨਾਲ। ਆਓ ਜੀ, ਬੈਸਟ ਸਟਾਪਰ ਬੇਅੰਤ ਤੇ ਨਾਲ ਮਨੀ ਤੇ ਨਾਲ ਵੀਰਪਾਲ ਆ ਜਾ। ਵੀਰਪਾਲ, ਇਹ ਟੀਮ ਦੀ ਸਹਿਮਤੀ ਦੇ ਨਾਲ ਇਹ ਖਿਡਾਰਨ।
ਕਿਸ ਤਰ੍ਹਾਂ ਦਾ ਰਿਹਾ ਜੀ ਅੱਜ ਦਾ ਮੈਚ? ਦਿਓ ਜਾਣਕਾਰੀ।
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਹਰਪ੍ਰੀਤ ਕੌਰ ਹੈਪੀ, ਮੈਂ ਰੋਡੇ ਪਿੰਡ ਤੋਂ ਹਾਂ ਤੇ ਅੱਜ ਸਾਨੂੰ ਕਾਲੇ ਵੀਰ ਨੇ ਸਪਾਂਸਰ ਕੀਤਾ ਸੀ, ਬਛੇੜੀ ਦੀ ਟੀਮ ਵੱਲੋਂ ਖੇਡੇ ਹਾਂ ਅਸੀਂ। ਤੇ ਇੱਥੋਂ ਦੇ ਜੋ ਪ੍ਰਬੰਧਕ ਕਮੇਟੀ ਆ ਮੁੱਲਾਂਪੁਰ ਦੀ, ਸਾਰਿਆਂ ਨਾਲੋਂ ਸਭ ਤੋਂ ਪਹਿਲਾਂ ਮੈਂ ਇਸ ਕਮੇਟੀ ਦਾ ਬਹੁਤ ਬਹੁਤ ਧੰਨਵਾਦ ਕਰਨਾ ਚਾਹਾਂਗੀ, ਜਿਨ੍ਹਾਂ ਨੇ ਕਿ ਸਪੈਸ਼ਲ ਅੱਜ ਦੇ ਜਿਵੇਂ ਕੁੜੀਆਂ ਦੇ ਸੋਅ ਮੈਚ ਕਰਾਉਂਦੇ ਨੇ, ਇਹਨਾਂ ਨੇ ਸਪੈਸ਼ਲ ਇੱਕ ਕੱਪ ਕਰਵਾਇਆ, ਟੂਰਨਾਮੈਂਟ ਕਰਵਾਇਆ, ਕੁੜੀਆਂ ਦੀ ਕਬੱਡੀ ਕਰਵਾਈ ਤੇ ਲਗਭਗ ਉਮੀਦ ਤੋਂ ਵੱਧ ਕੇ ਟੀਮਾਂ ਪਹੁੰਚੀਆਂ ਕੁੜੀਆਂ ਦੀ ਕਬੱਡੀ ਦੀਆਂ।
ਠੀਕ ਹੈ।
ਪਹਿਲਾਂ ਜਿੱਥੇ ਮੈਨੂੰ ਲੱਗ ਰਿਹਾ ਸੀ ਕਿ ਕਬੱਡੀ ਕੁੜੀਆਂ ਦੀ ਕਿਤੇ ਨਾ ਕਿਤੇ ਖਤਮ ਹੋ ਰਹੀ ਹੈ, ਪਰ ਇਸ ਟੂਰਨਾਮੈਂਟ ਤੇ ਆ ਕੇ ਮੇਰੇ ਦਿਲ ਦੇ ਵਿੱਚ ਇੱਕ ਆਸ ਜਗੀ ਆ ਕਿ ਨਹੀਂ, ਕੁੜੀਆਂ ਦੀ ਕਬੱਡੀ ਖਤਮ ਨਹੀਂ ਹੋਈ, ਸ਼ੁਰੂ ਹੋ ਰਹੀ ਹੈ। ਨਵੀਂ ਪਨੀਰੀ ਬਹੁਤ ਦੇਖਣ ਨੂੰ ਮਿਲੀ ਆ ਤੇ ਮੈਂ ਪੂਰੀ ਮੁੱਲਾਂਪੁਰ ਕਮੇਟੀ ਦਾ ਤਹਿ ਦਿਲ ਤੋਂ ਧੰਨਵਾਦ ਕਰਦੀ ਹਾਂ।
ਇਨਾਮਾਂ ਨੂੰ ਲੈ ਕੇ ਕਿਸ ਤਰ੍ਹਾਂ ਦਾ ਰਿਸਪੌਂਸ ਰਿਹਾ? ਜੇਕਰ ਇਨਾਮਾਂ ਦੀ ਗੱਲ ਕੀਤੀ ਜਾਵੇ, ਇਨਾਮ ਵੱਡੇ ਰੱਖੇ ਗਏ ਸੀ, ਲੜਕੀਆਂ ਲਈ ਵੀ ਵੱਡਾ ਇਨਾਮ ਸੀ, ਕੀ ਕਹੋਗੇ?
ਜੀ ਬਿਲਕੁਲ, ਇੱਥੋਂ ਦੀ ਜੋ ਪ੍ਰਬੰਧਕ ਕਮੇਟੀ ਸੀ, ਚਾਹੇ ਉਹ ਟੀਮਾਂ ਛੋਟੀਆਂ ਸੀ, ਵੱਡੀਆਂ ਸੀ, ਚਾਹੇ ਪਾਰਟੀਸਪੇਟ ਸੀ, ਤਾਂ ਟੀਮਾਂ ਜਿੱਦਾਂ ਕਿ ਬਹੁਤ ਦੂਰੋਂ ਜਲਾਲਾਬਾਦ ਤੋਂ, ਫਿਰੋਜ਼ਪੁਰ ਤੋਂ, ਬਹੁਤ ਦੂਰੋਂ ਦੂਰੋਂ ਟੀਮਾਂ ਆਈਆਂ ਨੇ। ਮੈਂ ਉਹਨਾਂ ਦਾ ਬਹੁਤ ਧੰਨਵਾਦ ਕਰਦੀ ਹਾਂ ਤੇ ਉਹਨਾਂ ਨੇ ਜੋ 11-11 ਹਜ਼ਾਰ ਰੁਪਇਆ ਪਾਰਟੀਸਪੇਟ ਰੱਖਿਆ, ਜੋ ਕਿ ਇੱਕ ਬਹੁਤ ਹੀ ਸ਼ਲਾਘਾਯੋਗ ਕਦਮ ਹੈ ਇਸ ਹਿਸਾਬ ਨਾਲ, ਕਿਉਂਕਿ ਟੀਮਾਂ ਕਈ ਛੋਟੀਆਂ ਡਰਦੀਆਂ ਟੂਰਨਾਮੈਂਟ ਤੇ ਪਹੁੰਚਦੀਆਂ ਨਹੀਂ ਕਿ ਸਾਡਾ ਤਾਂ ਵੀ ਕਿਰਾਇਆ ਵੀ ਪੱਲਿਓਂ ਪਊਗਾ। ਪਰ ਨਹੀਂ, ਮੈਂ ਇਸ ਕਮੇਟੀ ਦਾ, ਮੁੱਲਾਂਪੁਰ ਜੋ ਕਮੇਟੀ ਹੈ, ਇਹਨਾਂ ਦਾ ਤਹਿ ਦਿਲ ਤੋਂ ਧੰਨਵਾਦ ਕਰਦੀ ਹਾਂ ਕਿ ਇਹਨਾਂ ਨੇ ਛੋਟੇ ਤੋਂ ਲੈ ਕੇ ਵੱਡੇ ਤੀਕਰ ਹਰ ਇੱਕ ਪਲੇਅਰ ਨੂੰ ਮੌਕਾ ਦਿੱਤਾ ਤੇ ਪਾਰਟੀਸਪੇਟ ਬਹੁਤ ਵਧੀਆ ਰੱਖਿਆ ਤੇ ਬਹੁਤ ਵਧੀਆ ਇਨਾਮ ਰੱਖੇ ਜੀ। ਟੂਰਨਾਮੈਂਟ ਬਹੁਤ ਜ਼ਿਆਦਾ ਵਧੀਆ ਹੋਇਆ ਜੀ।
ਮੈਸੇਜ ਕੀ ਦੇਣਾ ਚਾਹੋਗੇ ਖਾਸ ਕਰ ਲੜਕੀਆਂ ਨੂੰ?
ਮੈਸੇਜ ਮੈਂ ਇਹੀ ਦੇਣਾ ਚਾਹਾਂਗੀ ਲੜਕੀਆਂ ਨੂੰ ਕਿ ਪੜ੍ਹਾਈ ਦੇ ਨਾਲ ਨਾਲ ਜਿੱਦਾਂ ਗੇਮ ਵੀ ਜ਼ਰੂਰੀ ਆ, ਗੇਮ ਵੀ ਕਰੋ ਤੁਸੀਂ, ਕਿਉਂਕਿ ਗੇਮ ਦੇ ਥਰੂ ਆਪਾਂ ਨੂੰ, ਚਾਹੇ ਉਹ ਮੈਡੀਕਲ ਲਾਈਨ ਆ, ਚਾਹੇ ਨਾਨ ਮੈਡੀਕਲ ਲਾਈਨ ਆ, ਚਾਹੇ ਆਰਟਸ ਦੀ ਲਾਈਨ ਆ, ਜਦੋਂ ਆਪਣੇ ਕੋਲੇ ਆਪਾਂ ਗੇਮ 'ਚ ਪਾਰਟੀਸਪੇਟ ਕਰਦੇ, ਇੱਕ ਤਾਂ ਮੈਂਟਲ ਜੋ ਐਬਿਲਿਟੀ ਆਪਣੀ ਉਹ ਬਹੁਤ ਤੇਜ਼ ਹੁੰਦੀ ਆ ਤੇ ਬਾਕੀ ਜਦੋਂ ਆਪਾਂ ਨੂੰ ਗੇਮ ਦੇ ਵਿੱਚ ਆਪਣੀ ਕੋਈ ਪੋਜੀਸ਼ਨ ਆਉਂਦੀ ਆ, ਜਦੋਂ ਕੋਈ ਗਵਰਨਮੈਂਟ ਟੂਰਨਾਮੈਂਟ ਹੁੰਦੇ, ਆਪਾਂ ਨੂੰ ਅੱਗੇ ਕਿਸੇ ਵੀ ਯੂਨੀਵਰਸਿਟੀ ਦੇ ਵਿੱਚ ਜੋ ਐਡਮਿਸ਼ਨ ਲੈਣੀ ਆ ਉਹ ਈਜ਼ੀ ਹੋ ਜਾਂਦੀ ਹੈ ਤੇ ਫੀਸ ਦਾ ਖਰਚਾ ਵੀ ਉਹ ਘੱਟ ਹੋ ਜਾਂਦਾ ਹੈ ਜੀ।
ਠੀਕ ਹੈ ਜੀ, ਸ਼ੁਕਰੀਆ, ਧੰਨਵਾਦ। ਕਿਸ ਤਰ੍ਹਾਂ ਦੇ ਰਹੇ ਅੱਜ ਪਹਿਲੇ ਮੈਚ ਲੜਕੀਆਂ ਦੇ ਟੂਰਨਾਮੈਂਟ ਸੀ ਕਬੱਡੀ ਕੱਪ ਦੇ ਵਿੱਚ, ਕੀ ਰਿਸਪੌਂਸ ਮਿਲਿਆ? ਕੁੜੀਆਂ ਵੱਲੋਂ ਤੁਹਾਡੀ ਪ੍ਰਸ਼ੰਸਾ ਵੀ ਬਹੁਤ ਕੀਤੀ ਗਈ ਹੈ, ਕੀ ਕਹਿਣਾ ਚਾਹੋਗੇ?
ਤੇ ਦੇਖੋ, ਇਹ ਸਾਰਾ ਮੁੱਲਾਂਪੁਰ ਨਗਰ ਖੇੜੇ ਵੱਲੋਂ ਤੇ ਪਿੰਡ ਵਾਸੀਆਂ ਵੱਲੋਂ ਬਹੁਤ ਵਧੀਆ ਅਰੇਂਜਮੈਂਟ ਕੀਤਾ ਹੋਇਆ ਸੀ ਜੀ।
ਠੀਕ ਹੈ ਜੀ।
ਤੇ ਬਹੁਤ ਦੂਰੋਂ ਦੂਰੋਂ ਟੀਮਾਂ, 22 ਟੀਮਾਂ ਨੇ ਇੱਥੇ ਭਾਗ ਲਿੱਤਾ।
ਠੀਕ ਹੈ ਜੀ।
ਤੇ ਅੱਜ ਸੁੱਖ ਨਾਲ ਧੁੱਪ ਵੀ ਬਹੁਤ ਵਧੀਆ ਨਿਕਲੀ ਤੇ ਬਹੁਤ ਵਧੀਆ ਕੰਪੀਟੀਸ਼ਨ ਹੋਏ ਆ ਜੀ। ਤੇ ਆਸ ਕਰਾਂਗਾ ਕਿ ਇਸ ਤਰ੍ਹਾਂ ਹੀ ਜਿਹੜੇ ਹੁਣ 2 ਦਿਨ ਆਪਣਾ 5 ਤੇ 6 ਨੂੰ ਜਿਹੜਾ ਟੂਰਨਾਮੈਂਟ ਹੈ, ਪ੍ਰਮਾਤਮਾ ਇਸ ਤਰ੍ਹਾਂ ਹੀ ਧੁੱਪ ਕੱਢੇ ਤੇ ਆਪਣਾ ਪਿੰਡ ਵਾਲੇ ਤੇ ਹੋਰ ਜਿਹੜੀ ਆਪਣਾ ਪਬਲਿਕ ਖੇਡ ਪ੍ਰੇਮੀ ਹੈ, ਉਹ ਪਹੁੰਚ ਕੇ ਆਪਣਾ ਖੇਡ ਦਾ ਆਨੰਦ ਮਾਣਨ।
ਆਨੰਦ ਮਾਣਨ। ਤੇ ਇੱਥੇ ਇੱਕ ਗੱਲ ਸਭ ਤੋਂ ਵੱਡੀ ਵੇਖਣ ਨੂੰ ਮਿਲੀ ਹੈ ਤੇ ਬਾਹਰੋਂ ਜਿੰਨੇ ਵੀ ਲੜਕੀਆਂ ਖਿਡਾਰੀ ਆਏ ਨੇ, ਜਿੰਨੇ ਵੀ ਖਿਡਾਰਨਾਂ ਆਈਆਂ ਨੇ, ਉਹਨਾਂ ਵੱਲੋਂ ਇਹੀ ਗੱਲ ਕੀਤੀ ਗਈ ਹੈ ਕਿ ਕਲੱਬ ਦਾ ਬਹੁਤ ਵਧੀਆ ਸ਼ਲਾਘਾਯੋਗ ਕਦਮ ਹੈ ਕਿ ਇਹ ਲੜਕੀਆਂ ਦੇ ਕਬੱਡੀ ਕੱਪ ਬਿਲਕੁਲ ਬੰਦ ਹੋ ਚੁੱਕੇ ਨੇ। ਤੁਹਾਡੇ ਵੱਲੋਂ ਕਿਵੇਂ ਮਨ ਵਿੱਚ ਵਿਚਾਰ ਆਇਆ ਕਿ ਇਹ ਮਤਲਬ ਕਬੱਡੀ ਕੱਪ ਲੜਕੀਆਂ ਦਾ ਸਪੈਸ਼ਲ ਕਰਾਉਣਾ ਹੈ?
ਸਰ ਦੇਖੋ, ਜਿਹੜਾ ਵੀ ਇੱਕ ਬੱਚਾ ਖੇਡ ਵੱਲ ਜਾਂਦਾ ਹੈ, ਉਹਦੇ ਪਿੱਛੇ ਇੱਕ ਕੋਈ ਵੀ ਇਨਸਾਨ, ਚਾਹੇ ਉਹ ਅਮੀਰ ਬਣਦਾ ਹੈ, ਚਾਹੇ ਉਹ ਖਿਡਾਰੀ ਬਣਦਾ ਹੈ, ਪਿੱਛੇ ਮਾਂ, ਭੈਣ, ਇੱਕ ਔਰਤ ਦਾ ਹੀ ਹੱਥ ਹੁੰਦਾ ਹੈ ਜੀ। ਤੇ ਅਸੀਂ ਵੀ ਅੱਜ ਉਹੀ ਸ਼ੁਰੂ ਕੀਤਾ ਹੈ ਕਿ ਜੀ ਸਾਡੀ ਜਿਹੜੀ ਧੀਆਂ ਭੈਣਾਂ ਉਹ ਖੇਡਾਂ ਵੱਲ
ਉਹਨਾਂ ਨੂੰ ਅੱਗੇ ਵਧਣ ਦਾ ਮੌਕਾ ਮਿਲੇ ਕਿਤੇ ਨਾ ਕਿਤੇ।
ਪ੍ਰੇਰਿਤ ਹੋਣ ਜੀ। ਤੇ ਉਹਨਾਂ ਨੂੰ ਦੇਖਦੇ ਹੋਏ ਜਿਹੜੀ ਨਵੀਂ ਪਨੀਰੀ ਹੈਗੀ ਹੈ, ਉਹ ਖੇਡਾਂ ਵੱਲ ਵਧੇ ਜੀ। ਤੇ ਸਾਡਾ ਤਾਂ ਆਹੀ ਮਕਸਦ ਹੈ ਸਾਰੇ ਪਰਿਵਾਰ ਦਾ ਕਿ ਜਿੰਨਾ ਵੀ ਪੰਜਾਬ 'ਚ ਬੱਚਿਆਂ ਨੂੰ ਨਸ਼ੇ ਤੋਂ ਬਚਾ ਕੇ ਆਪਣਾ ਖੇਡਾਂ ਵੱਲ ਲਾ ਸਕੀਏ ਜੀ। ਤੇ ਇਹੀ ਇੱਕ ਉਪਰਾਲਾ ਆਪਾਂ ਸ਼ੁਰੂ ਕੀਤਾ ਹੈ ਜੀ।
ਕੱਲ੍ਹ ਦੇ ਮੈਚ ਬਾਰੇ ਦਿਓ ਜਾਣਕਾਰੀ, ਦਰਸ਼ਕਾਂ ਨੂੰ ਅਪੀਲ ਕੀ ਕਰਨਾ ਚਾਹੋਗੇ?
ਆਪਣਾ 55 ਕਿਲੋ ਤੇ 70 ਕਿਲੋ ਦੇ ਮੈਚ ਹੋਣੇ ਆ ਜੀ।
75 ਦੇ।
70 ਜਾਂ 75 ਕਿਲੋ ਟੀਮ ਜਿਹੜੀ ਵੀ ਆਪਣਾ ਇੱਥੇ ਫਾਈਨਲ ਕਰਨਗੇ ਵਜ਼ਨ ਦੇ ਮੁਤਾਬਕ। ਤੇ ਸਾਰੇ ਆਪਣੀ ਟੀਮਾਂ ਟਾਈਮ ਸਿਰ ਪਹੁੰਚਣ ਜਿਸ ਦੇ ਮੁਤਾਬਕ ਅੱਜ, ਜਿਸ ਤਰ੍ਹਾਂ ਅੱਜ ਟਾਈਮ ਮੁਤਾਬਕ ਮੈਚ ਫਤਿਹ ਹੋ ਗਿਆ, ਉਸ ਤਰ੍ਹਾਂ ਅਸੀਂ ਚਾਹੁੰਦੇ ਕੱਲ੍ਹ ਵੀ ਤੇ ਪਰਸੋਂ ਵੀ, ਕਿਉਂਕਿ ਠੰਡ ਜਿਹੜੀ ਧੁੰਦ ਹੈ ਉਹ ਹੁਣ ਗਿਰਨੀ ਸ਼ੁਰੂ ਹੋ ਗਈ ਹੈ।
ਨਿਬੜ ਗਿਆ।
ਤੇ ਉਸ ਤੋਂ ਪਹਿਲਾਂ ਪਹਿਲਾਂ ਅਸੀਂ ਚਾਹਾਂਗੇ ਕਿ ਜੀ ਟੀਮਾਂ ਟਾਈਮ ਸਿਰ ਪਹੁੰਚਣ ਤੇ ਆ ਕੇ ਆਪਣਾ ਇੱਥੇ ਸਾਰਾ ਲੰਗਰ ਦਾ ਸਾਰਾ ਅਟੂਟ ਪ੍ਰਬੰਧ ਹੈ। ਕੋਈ ਵੀ ਟੀਮ ਜੇ ਜਲਦੀ ਆਉਂਦੀ ਹੈ ਤਾਂ ਇੱਥੇ ਲੰਗਰ ਦੁੱਧ ਦਾ ਪੂਰਾ ਪ੍ਰਬੰਧ ਕਰਿਆ ਹੋਇਆ ਜੀ, ਤੇ ਟੀਮਾਂ ਆਪਣਾ ਟਾਈਮ ਸਿਰ ਆ ਕੇ ਆਪਣਾ ਵਜ਼ਨ ਕਰਾਉਣ, ਤੇ ਆਪਣਾ ਅਸੀਂ ਟਾਈਆਂ ਪਾ ਕੇ ਮੈਚ ਸ਼ੁਰੂ ਕਰਾਂਗੇ।
ਤਿਆਰੀ ਕਰਨ। ਸ਼ੁਕਰੀਆ ਜੀ।
ਧੰਨਵਾਦ ਜੀ।
ਅੱਛਾ, ਕੀ ਨਾਂ ਤੁਹਾਡਾ?
ਰਮਨਦੀਪ।
ਤੁਹਾਡਾ ਜੀ? ਤੁਹਾਡਾ?
ਅਕਬੀਰ ਕੌਰ।
ਹਾਂ।
ਸ਼ਕੀਨਾ।
ਕਿਸ ਤਰ੍ਹਾਂ ਦੇ ਰਹੇ ਐਸ ਕਬੱਡੀ ਕੱਪ ਦੇ ਪ੍ਰਬੰਧ? ਕਿਵੇਂ ਦਾ ਲੱਗਿਆ ਤੁਹਾਨੂੰ ਇਹ ਕਬੱਡੀ ਕੱਪ?
ਬਹੁਤ ਵਧੀਆ ਲੱਗਿਆ, ਬਹੁਤ ਵਧੀਆ।
ਕੀ ਚੰਗਾ ਲੱਗਿਆ ਇੱਥੇ?
ਵਧੀਆ, ਕੁੜੀਆਂ ਨੂੰ ਪ੍ਰਾਈਜ਼ ਵੀ ਇਹਨਾਂ ਨੇ ਵਧੀਆ ਦਿੱਤਾ, ਨਹੀਂ ਤੇ ਜ਼ਿਆਦਾਤਰ ਕੁੜੀਆਂ ਨੂੰ ਪ੍ਰਾਈਜ਼ ਵਧੀਆ ਨਹੀਂ ਮਿਲਦਾ, ਵਧੀਆ ਮਿਲਿਆ ਬਸ।
ਹਾਂ, ਤੇ ਤੁਹਾਡੀ ਟੀਮ ਵੱਲੋਂ ਕਿਹੋ ਜਿਹਾ ਪ੍ਰਦਰਸ਼ਨ ਕੀਤਾ ਗਿਆ? ਕਿਹੜੀ ਪੋਜੀਸ਼ਨ ਹਾਸਲ ਕੀਤੀ ਹੈ?
ਠੀਕ ਹੈ। ਫਸਟ ਆਈ ਸੀ।
ਤੁਹਾਡੀ?
ਹਾਂਜੀ।
ਤੁਹਾਡੀ ਟੀਮ?
ਇੱਕ ਮੈਚ ਆਇਆ ਜੀ ਅਸੀਂ ਕੁਆਟਰ।
ਕੁਆਟਰ ਫਾਈਨਲ, ਠੀਕ ਹੈ। ਤੇ ਜੇ ਗੱਲ ਕੀਤੀ ਜਾਵੇ ਇਸ ਕਬੱਡੀ ਕੱਪ ਦੇ ਜਿਹੜੇ ਸਰਪ੍ਰਸਤ ਨੇ ਰਵੀ ਸ਼ਰਮਾ ਜੀ, ਉਹਨਾਂ ਨੂੰ ਨਿੱਜੀ ਤੌਰ ਤੇ ਜਾਣਦੇ ਤੁਸੀਂ ਕਦੇ? ਕੋਈ ਗੱਲਬਾਤ ਹੋਈ ਵੀ ਉਹ ਸ਼ਖਸ ਵੀ ਹੈ ਕੋਈ? ਠੀਕ ਹੈ। ਤੇ ਉਹਨਾਂ ਵੱਲੋਂ ਸੁਣਨ ਚ ਆਇਆ ਕਿ ਟੀਮਾਂ ਨੂੰ ਕਿਰਾਇਆ ਤੱਕ ਵੀ ਦਿੱਤਾ ਗਿਆ, ਕਿਸ ਤਰ੍ਹਾਂ ਦਾ ਲੱਗਾ?
ਕਿਰਾਇਆ ਬਹੁਤ ਵਧੀਆ ਦਿੱਤਾ ਗਿਆ ਜੀ। ਪਾਰਟੀਸਪੇਟ ਹੀ 2-3 ਹਜ਼ਾਰ ਰੱਖਦੇ, ਵੈਸੇ ਤਾਂ ਕੱਪ ਕਰਵਾਉਂਦੇ ਹੀ ਨਹੀਂ ਹੈਗੇ। ਬਹੁਤ ਵਧੀਆ ਹੋਇਆ ਜੀ, ਇੰਨਾ ਵੱਡਾ ਕੱਪ ਕਰਵਾਇਆ।
ਕੁੜੀਆਂ ਵਾਸਤੇ ਖਾਸ
ਕੁੜੀਆਂ ਦਾ ਪਾਰਟੀਸਪੇਟ ਵੀ ਬਹੁਤ ਵਧੀਆ ਰੱਖਿਆ ਗਿਆ।
ਠੀਕ ਹੈ। ਤੇ ਹੋਰ ਜੇ ਗੱਲ ਕੀਤੀ ਜਾਵੇ ਰੋਟੀ ਪਾਣੀ ਦਾ ਅਰੇਂਜਮੈਂਟ ਜਾਂ ਕੋਈ ਹੋਰ?
ਰੋਟੀ ਪਾਣੀ ਦਾ ਪ੍ਰਬੰਧ ਵੀ ਬਹੁਤ ਵਧੀਆ ਸੀ।
ਠੀਕ ਹੈ। ਤੇ ਹੁਣ ਜਿਹੜੀ ਤੁਹਾਡੀ ਵਾਪਸੀ ਹੈ ਜਾਂ ਤੁਸੀਂ ਰਹਿਣ ਦਾ ਵੀ ਇਹ ਸੁਣਿਆ ਹੈਗਾ?
ਸਾਡੀ ਵਾਪਸੀ ਹੈ।
ਵਾਪਸੀ ਹੈ। ਚਲੋ, ਸੁਨੇਹਾ ਕੀ ਦੇਣਾ ਚਾਹੋਗੇ ਖਾਸ ਕਰ ਲੜਕੀਆਂ ਨੂੰ, ਜਿਹੜੀਆਂ ਸ਼ਾਇਦ ਕਈ ਵਾਰੀ ਮਨ ਗੇਰੀ ਬੈਠੀਆਂ ਨੇ ਕਿ ਕਬੱਡੀ ਕੱਪ ਬੰਦ ਹੋ ਗਏ, ਕੁੜੀਆਂ ਨੂੰ ਸ਼ਾਇਦ ਕਿਤੇ ਨਹੀਂ ਕਿਤੇ ਰਿਸਪੌਂਸ ਮਿਲ ਰਿਹਾ?
ਇਹ ਤਾਂ ਬਹੁਤ ਵਧੀਆ ਰਿਸਪੌਂਸ ਮਿਲਿਆ ਜੀ ਲੜਕੀਆਂ ਨੂੰ।
ਮੈਸੇਜ ਕੀ ਦੇਣਾ ਚਾਹੁੰਦੇ ਕੁੜੀਆਂ ਨੂੰ?
ਵਧੀਆ ਵੀ ਹੋਰ ਜ਼ਿਆਦਾ ਖੇਡਣ।
ਕਿਤੇ ਨਾ ਕਿਤੇ ਕੋਈ ਨਾ ਕੋਈ ਇਸ ਤਰ੍ਹਾਂ ਦੇ ਬੈਠੇ ਨੇ ਸ਼ਖਸ ਜਿਹੜੇ ਕਬੱਡੀ ਕੱਪ ਕਰਾਉਂਦੇ ਨੇ। ਸ਼ੁਕਰੀਆ ਜੀ।